ਜੀਤੋ ਨਹੀਂ ਜੀਤੋ ਨਾ, ਤੈਨੂੰ ਮੈਂ ਕਿੰਨੀਆਂ ਗੱਲਾਂ ਸਮਝਾਈਆਂ,
ਆ ਜਾ ਬਹਿ ਜਾ।
ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਕੀ ਹੋ ਗਿਆ? ਹੌਲੀ ਬੋਲ ਲੈ, ਮੇਰੀ ਨਨਾਣ ਨੇ ਮੇਰੀ ਸੱਸ ਨੇ ਸੁਣ ਲਿਆ ਨਾ ਤੇ ਮੇਰੀ ਵੀ ਗੁੱਤਨੀ ਪਟਾ।
ਨਾ ਮੈਂ ਡਰਦੀ ਆ ਤੇਰੀ ਸੱਸ ਤੋਂ ਜਾਂ ਤੇਰੀ ਨਨਾਣ ਤੋਂ? ਹੈਂ? ਮੈਂ ਤੈਨੂੰ ਕਿੰਨਾ ਕੁਛ ਸਮਝਾ ਕੇ ਗਈ ਤੇ ਤੂੰ ਆਪਦੇ ਖਾਨੇ 'ਚ ਕੁਛ ਤਾਂ ਪਾ ਲੈਂਦੀ।
ਕੀ ਗੱਲ ਹੋਈ ਐ? ਇੰਨੀ ਕਿਉਂ ਘਾਬਰੀ ਫਿਰਦੀ ਐ? ਗੱਲ ਤਾਂ ਦੱਸ ਮੈਨੂੰ।
ਨਾ ਕੀ ਤੈਨੂੰ ਦੱਸਾਂ, ਤੈਨੂੰ ਕਿਹਾ ਸੀ ਕਿੱਕਰ ਸਿਆਂ ਨੂੰ ਵਰਜਲਾ ਵਰਜਲਾ, ਹੈਂ ਤੂੰ ਉਹਦੀ ਗੱਲ ਦੇ ਵਿੱਚ ਹਾਮੀ ਭਰੀ ਬੈਠੀ ਆ। ਤੂੰ ਤਾਂ ਉਹਦਾ ਮੁਕਲਾਵਾ ਲੈ ਕੇ ਆਉਣ ਨੂੰ ਤਿਆਰ ਬੈਠੀ ਹੈ। ਨਹੀਂ ਤੈਨੂੰ ਕੌਣ ਕਹਿੰਦਾ? ਨਹੀਂ ਤੇਰੇ ਬਾਈ ਨੇ ਦੱਸਿਆ ਮੈਨੂੰ, ਉਹ ਤਾਂ ਲੈ ਕੇ ਆਉਣ ਨੂੰ ਤਿਆਰ ਬੈਠਾ, ਉਹਨੇ ਤਾਂ ਬਾਹਰੋਂ ਬਾਹਰੀ ਤਿਆਰੀਆਂ ਕਰੀ ਜਾਂਦੇ ਹੈਗੇ। ਤੈਨੂੰ ਕੁਛ ਵੀ ਨਹੀਂ ਪਤਾ ਹੈਗਾ?
ਨਹੀਂ ਐ ਕਿਵੇਂ ਤਿਆਰੀਆਂ ਕਰੀ ਜਾਂਦੇ ਆ?
ਨਹੀਂ ਮੈਨੂੰ ਉਹਨੇ ਸਾਰਾ ਦੱਸਤਾ, ਤੂੰ ਇੰਨੀ ਮੇਰੇ ਕੋਲੇ ਨਾ ਸਿਆਣੀ ਨਾ ਬਣ। ਉਹਨੇ ਮੈਨੂੰ ਦੱਸਿਆ ਤੂੰ ਹਾਮੀ ਭਰੀ ਆ।
ਨੀ ਹਾਮੀ ਕਿਹੜੀ ਭਰੀ ਐ? ਮੈਂ ਮੈਂ ਤਾਂ ਊਂ ਕਹਿ ਬੈਠੀ ਵੀ ਚੱਲ ਚ- ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲੈ।
ਨਹੀਂ ਤੇ ਤੈਨੂੰ ਪਤਾ ਨਹੀਂ, ਤੂੰ ਇੰਨਾ ਕੁ ਕਹੇਂਗੀ ਉਹ ਅਗਲਾ ਉਹਦੀ ਹਾਂ ਮੰਨ ਲੂਗਾ ਤੇ ਤੇਰੀਆਂ ਕੁੜੀਆਂ ਦਾ ਕੀ ਬਣੂਗਾ? ਤੂੰ ਉਹਨਾਂ ਦਾ ਖਿਆਲ ਰੱਖ, ਘਰੋਂ ਕੱਢ ਦੂਗਾ ਤੈਨੂੰ।
ਨੀ ਕਮਲੀਏ, ਉਹ ਧੀਆਂ ਕਰਕੇ ਤਾਂ ਮੈਂ ਤਰਲੇ ਪਾਉਂਦੀ ਆ, ਮੈਂ ਕੀ ਕਰਾਂ?
ਮੈਂ ਤਾਂ ਤੇਰੀ ਸਹੇਲੀ ਆ, ਦੇਖ ਮੈਂ ਤਾਂ ਤਾਂ ਕਰਕੇ ਤੇਰਾ ਮਾੜਾ ਜਿਹਾ ਪੱਖ ਪੂਰਦੀ ਆ, ਨਹੀਂ ਮੈਂ ਕੀ ਲੈਣਾ, ਮੈਨੂੰ ਕੀ ਆ ਦੱਸ, ਕੁਛ ਮਰਜ਼ੀ ਹੋਈ ਜਾਵੇ।
ਨੀ ਕਹਿੰਦੀ ਤੇ ਤੂੰ ਮੇਰੇ ਭਲੇ ਕਰਕੇ ਹੀ, ਪਰ ਹੁਣ ਮੈਨੂੰ ਵੀ ਕੋਈ ਹੀਲਾ ਦੱਸ, ਮੈਂ ਕਿਹੜੇ ਖਾਤੇ ਡਿੱਗਾ?
ਮੈਂ ਤੈਨੂੰ ਸਮਝਾ ਕੇ ਗਈ ਸੀ ਵੀ ਤੂੰ ਉਹਦੀ ਗੱਲ 'ਚ ਹਾਮੀ ਨਾ ਭਰੀ, ਤੂੰ ਭਰਤੀ, ਹੁਣ ਦੱਸ ਕੀ ਹੋਊਗਾ? ਹੁਣ ਤਾਂ ਉਹ ਲੈ ਕੇ ਆਊਗਾ ਇੱਥੇ।
ਕੁੜੇ ਕੁੜਗੇ ਆ ਗੱਲਾਂ ਹੀ ਲੱਗੀਆਂ ਪਈਆਂ, ਮੀਂਹ ਉਤਰਿਆ ਆ, ਆ ਛੇਤੀ ਕਰ, ਦਾਲ ਧਰਨੀ ਐ, ਆ ਜਾਓ।
ਆ ਗਏ, ਆ ਗਏ।
ਤੂੰ ਮੇਰੇ ਘਰੇ ਗੇੜਾ ਮਾਰ ਲਈ, ਤੇਰੇ ਘਰੇ ਤਾਂ ਗੱਲ ਵੀ ਨਹੀਂ ਹੁੰਦੀ ਹੈਗੀ।
ਨੀ ਨਾ ਭੈਣੇ, ਮੈਂ ਕਿੱਥੇ ਆ ਸਕਦੀ ਆ? ਜੇ ਉਹਨੂੰ ਪਤਾ ਲੱਗਿਆ ਮੇਰੇ ਤਾਂ ਊਈਂ ਗੁੱਤਣੀ ਪੱਟ ਸਿੱਟੂ।
ਨਹੀਂ ਮੈਂ ਕੀ ਲੈਣਾ, ਖਾਈ ਚੱਲ ਛਿੱਤਰ ਸਾਰੀ ਉਮਰ ਉਹ ਤੋਂ। ਜਿੱਦਣ ਮਨਿੰਦਰ ਲਿਆ ਕੇ ਬਸਾਤੀ ਨਾ ਇੱਥੇ, ਉਦਣ ਤੇਰੀ ਜੂਨ ਕੁੱਤਿਆਂ ਵਾਲੀ ਹੋ ਜੂਗੀ, ਤੈਨੂੰ ਸਿਆਣਨਾ ਨਹੀਂ ਕਿਸੇ ਨੇ। ਮੈਂ ਕੀ ਲੈਣਾ? ਨਾਲੇ ਤੈਨੂੰ ਹੋਰ ਦੱਸਦੀ ਆ, ਆ ਤੇਰੇ ਵਾਲੇ ਮਗਰ ਲੱਗ ਕੇ ਨਾ ਮੇਰੇ ਵਾਲਾ ਵੀ ਮੇਰੇ ਕਈ ਵਾਰੀ ਲੜਾਈ ਕਰ ਲਈ ਮੇਰੇ ਨਾਲ।
ਨੀ ਮੈਂ ਕਿਹੜਾ ਕਹਿੰਨੀ ਆ ਵੀ ਤੇਰੇ ਨਾਲ ਲੜੇ ਜਾ ਕੇ, ਮੇਰੇ ਤਾਂ ਆਪ ਰੋਜ਼ ਪੈਂਦੀਆਂ, ਮੈਂ ਦੱਸ ਕੀ ਕਰਾਂ? ਮੈਨੂੰ ਤਾਂ ਕੁਛ ਕਹਿਣ ਨਹੀਂ ਦਿੰਦਾ ਮੂਹਰੋਂ।
ਇੱਕ ਦਿਨ ਇੱਕ ਦਿਨ ਨਾ ਆਪਦੇ ਭਰਾਵਾਂ ਨੂੰ ਬੁਲਾ ਤੇ ਇਹਦੇ ਹਲਕ 'ਚ ਡਾਂਗ ਚਕਾ ਦੇ, ਫੇਰ ਪਤਾ ਲੱਗੂਗਾ ਇਹਨੂੰ।
ਨੀ ਨਾ ਕਮਲੀਏ, ਜੇ ਉਹਨਾਂ ਨੂੰ ਸੱਦ ਲਿਆ ਮੇਰਾ ਤਾਂ ਜਮਾਂ ਹੀ ਬਸਦਾ ਵਸਾਉਂਦਾ ਘਰ ਪੱਟਿਆ ਜਾਊਗਾ।
ਨਹੀਂ ਭਰਾਵਾਂ ਦੇ ਸਿਰ ਤੇ ਤਾਂ ਵੱਸਦੇ ਹੁੰਦੇ ਨੇ।
ਨੀ ਬਸਦੇ ਕਿੱਥੇ ਆ, ਜੇ ਕਰਤੂਤਾਂ ਦਾ ਪਤਾ ਲੱਗ ਗਿਆ ਇਹ ਚੌਰੇ ਦੀਆਂ ਦਾ, ਮੈਨੂੰ ਲੈ ਜਾਣਗੇ ਉਦੋਂ ਹੀ।
ਕਿਧਰੇ ਨਹੀਂ ਲੈ ਕੇ ਜਾਂਦੇ, ਦੋ ਭਰਾ ਨੇ ਤੇਰੇ, ਵਸਾ ਕੇ ਹੀ ਦਿਖਾਉਣਗੇ। ਦੱਸ ਦੇ ਦੱਸ ਦੇ ਆਪਦੇ ਭਰਾਵਾਂ ਨੂੰ। ਨਹੀਂ ਭੈਣੇ ਦੇਖ ਲੈ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਘਰੇ ਪੈਰ ਨਹੀਂ ਪਾਉਣਾ। ਤੂੰ ਤਾਂ ਜਮੀ ਚੱਜ ਦੀ ਤੀਵੀਂ ਨਹੀਂ ਹੈਗੀ ਗੀ ਵੀ ਮੰਨ ਹੀ ਲਵੇਂ ਇੱਥੇ ਮੇਰੀ।
ਨੀ ਮੈਂ ਤਾਂ ਮੰਨਦੀ ਆ, ਮੈਂ ਤਾਂ ਸਾਰਿਆਂ ਦੀਆਂ ਮੰਨੀ ਜਾਂਦੀ ਆ, ਮੈਂ ਤਾਂ ਜਿਹੜੀਆਂ ਨਹੀਂ ਮੰਨਣੀਆਂ ਉਹਦੀ ਵੀ ਹਾਮੀ ਭਰ ਦਿੰਨੀ ਆ।
ਬਸ ਫਿਰ ਤੇਰਾ ਤਾਂ ਆਹੀ ਆ, ਤੇਰੇ ਪੱਲੇ ਤਾਂ ਰੋਣਾ ਹੀ ਰਹਿ ਜਾਊਗਾ। ਚੰਗਾ ਭੈਣੇ, ਮੈਂ ਤਾਂ ਜਾਨੀ ਆ, ਬਥੇਰਾ ਮੱਥਾ ਮਾਰ ਲਿਆ ਤੇਰੇ ਨਾਲ।
ਕੁੜੇ ਆ ਜਾ, ਪਾਥੀਆਂ ਦਾ ਟੋਕਰਾ ਲਹਾ ਦੇ।
ਆਉਣੀ ਆ। ਮੈਂ ਇਹਨੂੰ ਕੀ ਸਮਝਾਵਾਂ? ਹਾਏ ਰੱਬਾ, ਤੂੰ ਹੀ ਸੁਣ ਲੈ ਨੇੜੇ ਹੋ ਕੇ ਮੇਰੀ। ਮੇਰੀਆਂ ਧੀਆਂ ਦਾ ਕੀ ਬਣੂਗਾ? ਮੇਰੀਆਂ ਧੀਆਂ ਦਾ ਸਵਾਰ ਲੈ ਜਾਂ ਵਿਗਾੜ ਲੈ, ਰੱਬਾ ਤੇਰੇ ਹੱਥ 'ਚ ਹੈ। ਮੈਨੂੰ ਲੱਗਦਾ ਇਹ ਬੰਦੇ ਨੇ ਤਾਂ ਕਿਸੇ ਜੋਗਰਾ ਨੇ ਮੈਨੂੰ ਛੱਡਿਆ। ਜੀ ਜੀ ਤੋਂ ਗੱਲਾਂ ਖਵਾਉਂਦੀ ਆ ਗਈ।
ਤੇ ਕਿਸੇ ਥਾਂ ਦੇ ਵੀ ਰਿਸ਼ਤਾ ਕਰਨਾ ਤੁਸੀਂ ਆਪਦੀ ਕੁੜੀ ਦਾ ਕਰਦੇ ਹੋ, ਹਲੇ ਗੱਲਾਂ ਦੇ।
ਕੀ ਹੋ ਗਿਆ ਤੁਹਾਨੂੰ?
ਉਹ ਹੋਣਾ ਕੀ ਹੈ ਯਾਰ, ਤੂੰ ਪਰੇ ਰਿਹਾ ਕਰ ਬਸ।
ਗੱਲ ਕੀ ਹੋ ਗਈ?
ਕੀ ਹੋ ਗਿਆ?
ਇੰਨਾ ਉੱਚੀ ਬੋਲੀ ਕਾਹਤੋਂ ਜਾਂਦੇ ਹੋ?
ਦੇਖ ਲੈ, ਦਿੰਦੇ ਆ ਜਿਉਣ ਲੋਕ।
ਨਾ ਕੀ ਹੋ ਗਿਆ? ਕੀ ਕਹੇ ਤਾਂ ਕਿਸੇ ਨੇ?
ਮੇਰੇ ਸਾਲੇ ਨਾ ਹੁਣ ਕੰਜਰ ਸਾਲੇ ਦੱਲੇ ਕਿਸੇ ਥਾਂ ਦੇ।
ਵੀ ਗੱਲ ਤਾਂ ਦੱਸ ਦੇ ਕਿ ਗਾਲਾਂ ਹੀ ਦੇ ਜਾਏਗਾ।
ਤੂੰ ਮਿਲ ਜਾਣ ਦੇ ਇੱਕ ਵਾਰੀ, ਤੈਨੂੰ ਮੈਂ ਦੱਸਦਾ। ਪੜਨੇ ਦੇਖੀ ਪਾਉਂਦਾ ਮੈਂ, ਆ ਜਾਣ ਦੇ ਬਾਪੂ ਨਾਲ, ਉਹਦੇ ਨਾਲ ਵੀ ਕਰਦਾ ਗੱਲ ਮੈਂ।
ਗੱਲ ਕੀ ਆ, ਗੱਲ ਤਾਂ ਦੱਸ ਦੋ।
ਤੂੰ ਕਰ ਲਈ ਗੱਲ।
ਕੀ ਹੋਇਆ?
ਗੱਲ ਕੀ ਹੋਣੀ ਆ, ਮੈਂ ਤਾਂ ਕੋਈ ਨਾ ਦੱਸ ਦੂੰਗਾ ਤੁਹਾਨੂੰ।
ਕੀ ਹੋਇਆ? ਕੀ ਹੋਇਆ ਪੁੱਤ, ਤੂੰ ਕਾਹਤੋਂ ਰੌਲਾ ਪਾਈ ਜਾਂਦਾ ਹੈ?
ਇੱਥੇ ਬਹਿ ਕੇ ਸਾਨੂੰ ਗੱਲ ਤਾਂ ਦੱਸ ਦੇ ਕੀ ਗੱਲ ਆ, ਜਾਂ ਪਾਣੀ ਪੂਣੀ ਦੇ ਕੁੜੇ ਨੂੰ।
ਆਹ ਦੇਖ ਲਾ, ਮੱਗਰ ਕੇ ਆ ਗਏ।
ਹਾਂ।
ਰੋਕ ਕੇ ਮੈਨੂੰ ਕਹਿੰਦਾ ਕੀ ਹਾਲ ਆ? ਮੈਂ ਕਿਹਾ ਠੀਕ ਆ ਬਾਈ। ਮੈਂ ਕਿਹਾ ਕੋਈ ਚੱਜ ਦੀ ਗੱਲ ਕਰੂਗਾ, ਵੀ ਕੋਈ ਦੁੱਖ ਦੀ ਗੱਲ ਕਰੂਗਾ, ਵੀ ਭਾਈ ਤੁਹਾਡੇ ਘਰੇ ਐਡਾ ਭਾਣਾ ਵਰਤ ਗਿਆ, ਸਿਆਣਾ ਬਹਿਣਾ ਹੈਗਾ, ਦੇਖ ਲੈ ਹਨਾ, ਚਿੱਟੀ ਦਾੜੀ ਆਈ ਪਈ ਆ ਮੂੰਹ ਤੇ।
ਹਾਂ, ਹਾਂ, ਹੂੰ,
ਮੈਨੂੰ ਕਹਿੰਦਾ ਯਾਰ ਮੈਂ ਤਾਂ ਤੇਰੇ ਨਾਲ ਬਾਹਲੀ ਜ਼ਰੂਰੀ ਗੱਲ ਕਰਨੀ ਸੀ।
ਅੱਛਾ।
ਹਾਂ, ਮੈਂ ਕਹਤਾ ਮੈਂ ਕੰਮ ਜਾਨਾ, ਵੀ ਤੂੰ ਮੇਰੇ ਨਾਲ ਡੈਡੀ ਨਾਲ ਗੱਲ ਕਰ ਲਈ ਵੀ ਕੀ ਗੱਲ ਕਰਨੀ ਆ। ਕਹਿੰਦਾ ਨਹੀਂ ਨਹੀਂ, ਪਰਿਵਾਰ ਦਾ ਤਾਂ ਮੈਂਬਰ ਤੂੰ ਉਸੇ ਦਾ ਹੀ ਆ, ਪੁੱਤ ਆ ਕਹਿੰਦਾ ਉਹ ਘਰ ਦਾ। ਮੈਂ ਕਿਹਾ ਚੱਲ ਤੂੰ ਦੱਸ। ਮੈਨੂੰ ਕਹਿੰਦਾ ਗੱਲ ਤਾਂ ਕੀ ਦੱਸਣੀ ਆ, ਇੱਕ ਗੱਲ ਤਾਂ ਕਹਿੰਦਾ ਦੁੱਖ ਵਾਲੀ ਗੱਲ ਆ।
ਹਾਂ
ਮੈਂ ਕਿਹਾ ਕੀ? ਕਹਿੰਦਾ ਯਾਰ ਤੁਹਾਡੀ ਕੁੜੀ ਦਾ ਰਿਸ਼ਤੇ ਬਾਰੇ ਪਤਾ ਲੱਗਿਆ ਵੀ ਪ੍ਰਾਹੁਣੇ ਦੀ ਪਹਿਲਾਂ ਹੀ ਮੌਤ ਹੋ ਗਈ। ਮੈਂ ਕਿਹਾ ਹਾਂ। ਕਹਿੰਦਾ ਯਾਰ ਤੁਸੀਂ ਕਿਹੜਾ ਮੁਕਲਾਵਾ ਦਿੱਤਾ ਸੀਗਾ? ਮੈਂ ਕਿਹਾ ਅੱਛਾ ਫੇਰ? ਮੈਨੂੰ ਕਹਿੰਦਾ ਫੇਰ ਕੀ ਆ, ਮੈਂ ਨਾ ਰਿਸ਼ਤਾ ਕਰਵਾ ਦਿਆਂ। ਮੈਂ ਕਿਹਾ ਵੀ ਅਸੀਂ ਹਲੇ ਕੋਈ ਗੱਲ ਨਹੀਂ ਕਰਨੀ ਗੀ।
ਹਾਂ।
ਕਹਿੰਦਾ ਗੱਲ ਤਾਂ ਕਰਨੀ ਪਊਗੀ, ਮੁੰਡਾ ਹੈਗਾ ਚਾਲੀ ਸਾਲਾਂ ਦਾ, ਕਹਿੰਦਾ ਦੋ ਜਵਾਕ ਛੱਡ ਕੇ ਮਾਹੋ ਹੋ ਗਈ ਉਹਦੀ, ਘਰ ਵਾਲੀ ਮਰ ਗਈ। ਕਹਿੰਦਾ ਲੈ ਦੇਖ ਲੈ।
ਲੈ ਦੇਖ ਲੈ।
ਹੈ ਇਹਨਾਂ ਦਾ ਬਾਈ ਜੇ ਬੇੜਾ ਲੋਕਾਂ ਦਾ।
ਮੈਨੂੰ ਕਹਿੰਦਾ ਕਹਿੰਦਾ ਤੇਰੇ ਤੱਕ ਪਹੁੰਚ ਗਿਆ, ਕਹਿੰਦਾ ਤੁਹਾਡੇ ਘਰ ਨੂੰ ਤਾਂ ਆਉਣ ਲੱਗ ਜੂ। ਮੈਂ ਕਿਹਾ ਕਾਹਦੀ? ਕਹਿੰਦਾ ਪਹਿਲਾਂ ਤੇਰੀ ਭੂਆ ਘਰੇ ਬੈਠੀ ਆ, ਹੈ ਉਹਨੂੰ
ਨਾ ਦੋ ਮਾਰ ਦੇ।
ਦੇਖ ਲੈ,
ਉਹਨੂੰ ਦੇਖ ਲੈ। ਕਹਿੰਦਾ ਕਹਿੰਦਾ ਹੁਣ
ਦੇਖ ਲੈ ਬੇੜਾ ਬੈਠਾ ਵਾਲੇ ਐ ਲੋਕ ਨੇਗੇ, ਐ ਨਹੀਂ ਜਿਉਣ ਦਿੰਦੇ ਹੈਗੇ।
ਆਏ ਕਹਿੰਦੇ ਹੁੰਦੇ ਆ ਨਾ ਵੀ ਵੱਡੇ ਤੇ ਨੂਨ ਪਾਉਂਦੇ ਆ, ਐਸ ਲੋਟ ਲੋਕ ਨੂਨ ਪਾਉਂਦੇ ਆ ਵੱਡੇ ਤੇ।
ਮੈਂ ਨਾ ਤੁਹਾਡੇ ਮੂੰਹ ਨੂੰ ਚੁੱਪ ਕਰ ਗਿਆ। ਮੈਨੂੰ ਬਾਪੂ ਨੇ ਕਹਿਣਾ ਸੀਗਾ ਵੀ ਤੂੰ ਪਹਿਲਾਂ ਕੋਈ ਗੱਲ ਛੇੜੀ ਹੋਊਗੀ, ਨਹੀਂ ਉਹਨੂੰ ਨਾ ਮੈਂ ਖਿਲਾਰ ਦਿੰਦਾ ਉੱਥੇ।
ਪੁੱਤ ਰੱਬ ਕਹਾਉਂਦਾ ਹੈ ਤੇ ਐਂ ਝੋਲੀ ਕਰ ਲਿਆ ਕਰ, ਅਗਲੇ ਦਿਨ ਉੱਥੇ ਹੀ ਝਾੜਿਆ ਕਰ, ਆਪਣੇ ਵਰਗੀ ਹੋ ਜੇ ਉਹਨਾਂ ਦੀਆਂ ਨਾਲ ਵੀ ਇਹਦੇ ਚਾਰ ਪੋਤੀਆਂ।
ਕੋਈ ਨਾ ਪੁੱਤ।
ਨਹੀਂ, ਭੂਆ ਆਹ ਗੱਲ ਕਰਨ ਦਾ ਉਹਦਾ ਫਰਜ਼ ਬਣਦਾ ਸੀਗਾ ਵੀ ਪਹਿਲਾਂ ਤੁਸੀਂ ਦੇਖੋ ਹੈ, ਤੁਹਾਡੇ ਤਾਂ ਕਹਿੰਦਾ ਆਣ ਪੈਣ ਲੱਗ ਜੂਗੀ।
ਚਲੋ ਦੇਖ ਲੈ,
ਹਾਂ ਵੀ ਵਿਧਵਾ ਵਾਲੇ ਵੱਜਣ ਲੱਗ ਜਾਓਗੇ ਤੁਸੀਂ। ਕਹਿੰਦਾ ਕਹਿੰਦਾ ਪਹਿਲਾਂ ਤੇਰੀ ਭੂਆ ਨੂੰ ਕਿੰਨਾ ਟਾਈਮ ਹੋ ਗਿਆ ਬੈਠੀ ਨੂੰ, ਫੇਰ ਕਹਿੰਦਾ ਆਹ ਕੁੜੀ ਦਾ ਜੇ ਹੱਲ ਨਾ ਹੋਇਆ ਨਾ, ਮੈਂ ਤਾਂ ਕਹਿੰਦਾ ਤੋਰ ਦਿਓ। ਕਹਿੰਦਾ ਉਹਨਾਂ ਨੇ ਕਿਹੜਾ ਕੋਈ ਲੈਣਾ ਦੇਣਾ ਲੈਣਾ। ਐਡੀ ਵੱਡੀ ਗੱਲ ਕਹਿਤੀ ਮੈਨੂੰ।
ਕੋਈ ਨਹੀਂ ਪੁੱਤ, ਤੇਰੇ ਪਿਓ ਨੂੰ ਦੱਸਦੀ ਆ ਆਏ ਨੂੰ, ਆਪਾਂ ਜਿਵੇਂ ਕੋਈ ਬਾਈ ਨੇ ਆਖਿਆ ਉਵੇਂ ਜੁਕਰ ਗੱਲਬਾਤ ਬਾਈ ਕਰ ਲੂਗਾ। ਚੁੱਪ ਕਰ ਜਾ।
ਡੈਡੀ ਉਹਨਾਂ ਦੇ ਘਰੇ ਵਗ ਜਾਣਗੇ।
ਨਾ
ਅਸੀਂ
ਹਾਂ ਦੋ
ਬਾਈ ਮੇਰੀ ਗੱਲ ਸੁਣ ਲਓ, ਮੈਨੂੰ ਨਾ ਬਾਪੂ ਦਾ ਹੀ ਡਰ ਆ, ਨਹੀਂ ਮੈਂ ਬਲੇਟ ਦਿੰਦਾ ਉਹਨੂੰ।
ਜਾ ਕੇ ਗੱਲ ਕਰਕੇ ਆਵਾਂਗੇ। ਕੋਈ ਨਾ ਕੋਈ ਨਾ ਪੁੱਤ, ਆਪਾਂ ਨੇ ਇਹੋ ਜਿਹਾ ਕੁਝ ਨਹੀਂ ਕਰਨਾ ਹੈਗਾ, ਆਪਾਂ
ਚੁੱਪ ਕਰ, ਚੁੱਪ ਕਰ। ਹਾਂ
ਮੈਂ ਪਾਣੀ ਲੈ ਕੇ ਆਉਣੀ ਆ।
ਐਵੇਂ ਨਹੀਂ ਕਰਨਾ ਹੈਗਾ।
ਜਾ, ਚੱਲ ਆ ਜਾ, ਪਾਣੀ ਪੀ ਲੈ।
ਆ ਜਾ ਪੁੱਤ, ਬੈਠ ਤੂੰ। ਇਹ ਜਾਣ ਕੇ ਲੋਕ ਜੋ ਜੋ ਕੇ ਦੇਖਦੇ ਨੇ, ਜਾਣ ਕੇ ਠੋਕਰਾਂ ਮਾਰ ਮਾਰ ਦੇਖਦੇ ਨੇ।
ਹਾਂ ਚੱਲ ਆ ਜਾ।
ਆ ਜਾ ਪੁੱਤ ਮੇਰਾ, ਬੈਠ, ਪਾਣੀ ਪੀ।
ਚੱਲ ਪੁੱਤ, ਹਾਏ, ਪਾਣੀ ਲਿਆ ਅਹ ਕਰਮ।
ਲੈ ਪੁੱਤ ਪਾਣੀ। ਦੱਸ, ਜਾਣ ਕੇ ਲੋਕ ਠੋਕਰਾਂ ਮਾਰਦੇ ਨੇ, ਦੇਖ ਲੈ।
ਲੋਕਾਂ ਦੀਆਂ ਸੁਣ ਕੇ ਤਾਂ ਜਿਉਿਆ ਨਹੀਂ ਜਾਣਾ। ਮੈਂ ਤੁਹਾਨੂੰ ਹੋਰ ਕੀ ਕਹਿਣੀ, ਭੌਂਕੀ ਜਾਂਦੇ ਹੋ। ਕਹਿੰਦੇ ਹੁੰਦੇ ਨਾ ਹਾਥੀ ਆਪਦੀ ਚਾਲ ਚੱਲਦਾ ਤੇ ਕੁੱਤੇ ਭੌਂਕਦੇ ਹੁੰਦੇ, ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ।
ਭੂਆ ਲਾਂਬਾ ਜ਼ਰੂਰ ਦੇ ਕੇ ਆਓ, ਮੈਂ ਤੁਹਾਨੂੰ ਦੱਸਤਾ।
ਲਾਂਬਾ ਤੇਰੇ ਬਾਪੂ ਆਏ ਤੋਂ ਲਾਂਬਾ ਦੇ ਆਵਾਂਗੇ, ਕੋਈ ਨੀ
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਤੇ ਤੇਰਾ ਪਿਓ ਦੋਏ ਜਾ ਕੇ ਆਵਾਂਗੇ ਅਸੀਂ। ਮੈਂ ਕਰਦੀ ਆ ਗੱਲ ਵੀ ਕਿਵੇਂ ਕਿਸੇ ਦੀ ਧੀ ਨੂੰ ਬੋਲੀਦਾ ਹੁੰਦਾ ਹੈਗਾ।
ਜਾ ਆਇਓ, ਕੋਈ ਨੀ।
ਮਾੜੀ ਮੋਟੀ ਸ਼ਰਮ ਮੰਨ ਵੀ ਤੇਰੇ ਚਾਰ ਪੋਤੀਆਂ ਆਪਦੇ ਆ। ਕਹਿੰਦਾ ਸਾਡੀ ਰਿਸ਼ਤੇਦਾਰੀ ਚੋਂ ਹੀ ਆ ਮੁੰਡਾ, ਚਾਲੀ ਸਾਲ ਦਾ। ਚਾਲੀ ਸਾਲ ਦਾ ਮੁੰਡਾ ਹੁੰਦਾ? ਐਡੀ ਭੋਰਾ ਜਵਾਕੜੀ ਆ ਵੀਹ ਸਾਲ ਦੀ, ਸ਼ਰਮ ਆਉਣੀ ਚਾਹੀਦੀ ਆ ਕਿਆ ਤੈਨੂੰ?
ਚਲ ਕੋਈ ਨੀ, ਬਸ ਪਾਣੀ ਪੀ ਲੈ ਸ਼ਾਂਤ।
ਲੋਕਾਂ ਨੇ ਤਾਂ ਸ਼ਰਮ ਲਾਤੀ ਹੈਗੀ, ਜਿਹਦੇ ਮੂੰਹ 'ਚ ਜਿਹੜਾ ਕੁਛ ਆਉਂਦਾ ਉਹੀ ਬੋਲਦਾਗਾ। ਜਵਾਬ ਤਾਂ ਇਹਨਾਂ ਨੂੰ ਦੇਣਾ ਹੀ ਪੈਣਾਗਾ। ਤੁਸੀਂ ਜਾਇਓ ਮੰਮੀ। ਮੈਂ ਜਾ ਕੇ ਆਉਂ, ਕੋਈ ਨਾ ਪੁੱਤ, ਕਰਦੇ ਆ ਗੱਲ ਅਸੀਂ। ਸਾਡੀ ਕੁੜੀ ਤਾਂ ਸਾਡੇ ਘਰੇ ਬੈਠੀ ਹੈ, ਤੁਹਾਨੂੰ ਕੀ ਦੁੱਖ ਹੈਗਾ? ਤੁਹਾਡੇ ਕਿਹੜਾ ਘਰੋਂ ਖਾਣ ਆਉਂਦੀ ਹੈਗੀ?
ਖਬਰਾਂ ਉਹਨਾਂ ਨੂੰ ਖਬਰਾਂ ਉਹਨਾਂ ਨੂੰ
ਦੁੱਖ ਕੀ ਹੋ ਰਿਹਾਗਾ? ਦੁੱਖ ਕੀ ਹੋ ਰਿਹਾ ਉਹਨਾਂ ਨੂੰ?
ਵੇਖ ਲਾ ਕਿੱਡੀ ਵੱਡੀ ਗੱਲ ਕਹਿਤੀ, ਕਹਿੰਦਾ ਭੂਆ ਵਾਂਗੂ ਘਰੇ ਹੀ ਨਾ ਬੈਠ ਜੇ।
ਦੇਖ ਲੈ ਪੁੱਤ, ਜਾਣ ਕੇ ਠੋਕਰਾਂ ਮਾਰਦੇ ਨੇ ਲੋਕ, ਠੋਕਰਾਂ ਮਾਰਦੇ ਨੇ ਜਾਣ ਕੇ।
ਚਲ ਕੋਈ ਨੀ ਪੁੱਤ, ਉਹਨਾਂ ਦੀ ਜ਼ਬਾਨ ਗੰਦੀ ਹੁੰਦੀ ਹੈ, ਕਈ ਤਾਂ ਕਹਾ ਤਾਂ ਉਹਨਾਂ ਨੂੰ ਭੌਂਕੀ ਜਾਣ ਦੇ। ਤੂੰ ਪਾਣੀ ਪੀ ਤੇ ਚੱਲ ਆਪਦਾ ਸ਼ਾਂਤ ਹੋ ਜਾ, ਬਦਲ ਲਾ ਕੱਪੜੇ ਕੁੱਪੜੇ। ਚੱਲ ਨੀ ਤੂੰ ਵੀ ਮਾੜਾ ਜਿਹਾ ਉੱਠ ਖੜ ਹੁਣ।
ਚਾਹ ਦੀ ਘੁੱਟ ਦੇ ਦੇ ਮੁੰਡੇ ਨੂੰ ਬਣਾ ਕੇ, ਚੰਗਾ ਨਾ।
ਹਾਂ।
ਮੇਰੀ ਗੱਲ ਸੁਣੋ, ਘਰੇ ਆ ਕੇ ਕਹਿਣ ਦੀ ਕੀ ਲੋੜ ਸੀ? ਮੰਮੀ ਦੇਖ ਲਓ ਹੁਣ, ਮੰਮੀ ਦੇ ਇਹਦੇ ਦਿਮਾਗ ਤੇ ਪਤਾ ਨਹੀਂ ਕੀ ਬੀਤਣੀ ਉਧਰੋਂ, ਜੇ ਮਨਿੰਦਰ ਸੁਣ ਲੈਂਦੀ ਫੇਰ।
ਅੱਛਾ ਠੀਕ ਆ, ਮੈਂ ਸੁਣ ਕੇ ਆ ਜਾ ਐਡੀਆਂ ਐਡੀਆਂ ਗੱਲਾਂ ਹੈ।
ਮੈਂ ਇਹ ਨਹੀਂ ਕਹਿੰਦੀ, ਉੱਥੇ ਹੀ ਜਵਾਬ ਦਿੰਦੇ, ਭਾਵੇਂ ਗਲ 'ਚ ਹੱਥ ਪਾ ਲੈਂਦੇ। ਮੈਨੂੰ ਤਾਂ ਮਨਿੰਦਰ ਦਾ ਡਰ ਲੱਗਦਾਗਾ।
ਮੇਰਾ ਨਾ ਸਬਰ ਬਹੁਤ ਵੱਡਾ ਗਾ, ਪਰਮਾਤਮਾ ਮੇਰਾ ਸਬਰ ਹੀ ਪਰਖੀ ਜਾਂਦਾ। ਮਾਰਨ ਨੂੰ ਨਾ ਉਹਦੇ ਮੈਂ ਐਟੋ ਉਹਦੀ ਮਾਰਦਾ, ਪਰ ਪਤਾ ਨਹੀਂ ਮੈਂ ਕਿਵੇਂ ਚੁੱਪ ਕਰ ਗਿਆ ਵੀ ਹਾਂ ਸਾਡੇ ਤੇ ਬੀਤੀ ਜਾਂਦੀ ਆ, ਅਸੀਂ ਦੁੱਖ 'ਚ ਆ, ਕਿਤੇ ਹੋਰ ਨਵੀਂ ਮੁਸੀਬਤ ਨਾ ਖੜੀ ਹੋ ਜੇ।
ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਮਨਿੰਦਰ ਸੋਚੂਗੀ ਵੀ ਮੇਰਾ ਭਰਾ ਐ ਟੱਪੀ ਜਾਂਦਾ, ਪਤਾ ਨਹੀਂ ਮੇਰੇ ਤੋਂ ਔਖਾ ਗਾ, ਵੀ ਇਹਨਾਂ ਨੂੰ ਘਰੇ ਬਿਠਾਉਣਾ ਔਖਾ ਲੱਗਦਾਗਾ। ਤਾਂ ਕਰਕੇ ਕਹਿੰਦੀ ਹੈਗੀ ਹੌਲੀ ਗੱਲ ਕਰ ਲਿਆ ਕਰੋ।
ਗੱਲ ਮੈਂ ਮਨਿੰਦਰ ਦੀ ਨਹੀਂ ਕਰਦਾ, ਇੰਨੀ ਕੁ ਸਮਝ ਉਹਨੂੰ ਵੀ ਹੈਗੀ ਆ ਵੀ ਮੇਰੇ ਭਰਾ ਦੀ ਸੋਚ ਕਿਹੋ ਜਿਹੀ ਆ, ਪਰ ਮੈਂ ਗੱਲ ਲੋਕਾਂ ਦੀ ਕਰਦਾ ਵੀ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਬੁੱਢੇ ਠੇਰੇ ਨਾਲ ਆਪਦੀ ਭੈਣ ਤੋਰਾਂਗੇ ਹੈ? ਜੇ ਤੋਰਨੀ ਹੋਵੇ ਫਿਰ ਅਸੀਂ ਉੱਥੇ ਹੀ ਨਾ ਤੋਰ ਦਈਏ ਉਹ ਸੜੇ ਵੇ ਬੰਦੇ ਕਿੱਕਰ ਨਾਲ।
ਕਦੇ ਕਦੇ ਨਾ ਬਈ ਤੂੰ ਜਮੇ ਸਿਰੇ ਹੀ ਕਰਾਉਣਾ ਯਾਰ।
ਬਈ ਇਹ ਤਾਂ ਕੀ ਕਹੀ ਤਾਂ ਜਾਂਦੇ ਸੀ ਤੈਨੂੰ, ਉਹ ਕੀ ਲੋੜ ਸੀ ਆ ਸਭ ਦੀ, ਐਵੇਂ ਖੇਚਲਾ ਕਰੀ ਜਾਂਦਾ।
ਓਹੋ ਲੈ ਤੂੰ ਰਿਸ਼ਤੇਦਾਰ ਉਹੀ ਗੱਲ ਕਰੀ ਜਾਂਦਾ, ਤੁਸੀਂ ਰੋਜ਼ ਰੋਜ਼ ਆਉਣਾ, ਉਹ ਮਸਾਂ ਤਾਂ ਤੂੰ ਆਇਆ।
ਹਾਂ ਹਾਂ,
ਮਿੰਦਰਾ ਤੂੰ ਬੈਠਾ ਕੀ ਦੇਖੀ ਨਾ ਯਾਰ, ਤੂੰ ਪਾ ਖਾਂ ਉਹੀ ਗੱਲ।
ਮੈਂ ਕਿਹਾ ਖੇਡੀਏ ਬਾਈ, ਫਿਰ ਖੇਡੀਏ, ਆ ਜਾਓ।
ਹਾਂ ਹੋਰ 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 ਖੇਡੋ। ਕਿਉਂ ਬਈ, ਕਿਉਂ ਰਿਸ਼ਤੇਦਾਰ ਠੀਕ ਹੈ, ਖੁਸ਼ ਹੈ?
ਠੀਕ ਹੈ, ਠੀਕ ਹੈ, ਮੈਂ ਸਹੀ ਹੈ।
ਚੱਲ ਬਸ ਮੇਨ ਗੱਲ ਤਾਂ ਇਹ ਹੁੰਦੀ ਹੈ ਜੇ ਕੋਈ ਆਪਣਾ ਆ ਗਿਆ ਰਿਸ਼ਤੇਦਾਰ ਆ ਉਹ ਖੁਸ਼ ਹੋ ਜਾਵੇ ਨਾ ਤਾਂ ਸੱਚੀ ਰੂਹ ਬਾਗੋ ਬਾਗ ਹੋ ਜਾਂਦੀ ਹੈ।
ਇਹ ਹਾਂ
ਇਹ ਤਾਂ ਗੱਲ ਸਹੀ ਕਹਿਣਾ ਬਾਈ।
ਹਾਂ ਅੱਛਾ ਬਾਕੀ ਗੱਲ ਹੋਰ ਆ ਵਿੰਦਰਾ।
ਹਾਂਜੀ,
ਅੱਛਾ ਛੋਟਾ ਤਾਂ ਕਦੇ ਨਾ ਕਦੇ ਗੇੜਾ ਮਾਰ ਜਾਂਦਾ ਆ, ਤਾਂ ਸਾਡੇ ਵਾਲਾ ਵੱਡਾ ਤਾਂ ਜਮੀ ਨਹੀਂ ਕਦੇ ਆਇਆ। ਇਹ ਤਾਂ ਬਸ ਜਿੱਦੇ ਦਾ ਮੈਂ ਦੇਣਾ ਬਾਈ ਨੂੰ ਐ ਬਸ ਮੁੱਛਾਂ ਦੇ ਹੱਥ ਹੁੰਦਾ ਤੇ ਐ ਚੁੱਪ ਹੀ ਦੇਣਾ।
ਅੱਛਾ।
ਕਿਉਂ ਬਾਈ ਠੀਕ ਹੈ ਨਾ?
ਉਹ ਬਾਈ ਬਹੁਤ ਕੰਮ ਆ ਘਰੇ, ਉਹ ਇਹ ਕਈ ਵਾਰ ਵਿਹਲਾ ਹੁੰਦਾ, ਇਹਨੂੰ ਤੋਰ ਦਿੰਦੇ ਆ।
ਆਹ ਕੰਮ ਤਾਂ ਹੁੰਦੇ ਹੀ ਆ। ਇਹਦੇ ਤੇ ਹਜੇ ਓਨੀ ਜ਼ਿੰਮੇਵਾਰੀ ਪਈ ਨਹੀਂ ਨਾ, ਜਿੱਦੇ ਇਹਨੂੰ ਮਰੜਤਾ ਤੁਸੀਂ ਇਹਦੇ ਤੇ ਜ਼ਿੰਮੇਵਾਰੀ ਪੈ ਜੂਗੀ।
ਬਸ ਐਂ ਹੀ ਸਮਝ।
ਉਹ ਨਾ ਬਾਈ, ਮੈਂ ਤਾਂ ਹੀ ਚੰਗਾ ਗਾ।
ਤੇ ਕਣਕ ਕੁਣਕ ਕਿਵੇਂ ਆ ਕੀ?
ਕਣਕ ਵਧੀਆ,
ਵਧੀਆ।
ਕਣਕ ਤਾਂ ਇਧਰ ਸੁੱਖ ਨੂੰ ਬਹੁਤ ਵਧੀਆ
ਸੁੱਖਣਾ ਵਧੀਆ ਝਾੜ।
ਹਾਂ
ਝਾੜ ਹੈ ਇਹਨਾਂ ਦਾ। ਇਹਨਾਂ ਦੇ ਕਹਿੰਦਾ ਪਾਣੀ ਬੜੇ, ਕਣਕ ਆਪਣਾ ਜ਼ਮੀਨ ਨੂੰ ਪਾਣੀ ਬੜਾ ਲੱਗਦਾ।
ਬਾਈ ਇਸੇ ਇਸੇ ਕੰਮ ਨੂੰ ਤਾਂ ਆਏ ਸੀ
ਬਸ ਥੋੜਾ ਜਿਹਾ ਮੌਸਮ ਤੋਂ ਡਰੀ ਜਾਂਦੇ ਆ।
ਹਾਂ,
ਇੱਥੇ ਅਸੀਂ।
ਹਾਂ
ਸੁਣਦੇ ਆ ਵੀ ਉਪਜਾਊ ਬੜੀ ਆ ਉਧਰ ਜ਼ਮੀਨ ਤਾਂ,
ਹਾਂਜੀ।
ਉਹ ਬਹੁਤ ਉਪਜਾਊ ਜ਼ਮੀਨ ਹੈ।
ਹਨਾ?
ਨਾਲੇ ਤੈਨੂੰ ਮੈਂ ਗੱਲ ਹੋਰ ਦੱਸਾਂ, ਤੇ ਆਪਣਾ ਹਰ ਮੌਸਮੀ ਜ਼ਮੀਨ ਆ, ਜਿਹੜੇ ਮੌਸਮ 'ਚ ਜਿਹੜੀ ਚੀਜ਼ ਲਾ ਦੋ ਨਾਲੇ ਉਹ ਪੂਰੀ ਵਧੀਆ ਹੁੰਦੀ, ਕੋਈ ਐ ਨੀ ਵੀ ਕਿਤੇ ਮਾਰ ਪੈ ਜੇ ਕਿਸੇ ਚੀਜ਼ ਦੀ।
ਹਾਂ
ਉਹ ਉਹੀ ਤਾਂ ਤੈਨੂੰ ਮੈਂ ਹੁਣ ਕਹੀ ਜਾਂਦਾ ਸੀ, ਆਪਾਂ ਨਾਜਰ ਕੇ ਘਰੇ ਤਾਂ ਅਸੀਂ ਤੇ ਜਾ ਕੇ ਆਏ ਸੀ ਵੀ ਭਾਈ ਹੜੰਬਾ ਚਾਹੀਦਾ, ਤੇ ਹੜੰਬਾ ਚਾਹੀਦਾ ਵੀ ਜ਼ਰੂਰੀ ਆ। ਮੈਂ ਕਿਹਾ ਮੇਰੇ ਰਿਸ਼ਤੇਦਾਰਾਂ ਨੇ ਲੈ ਕੇ ਜਾਣਾਗਾ, ਭਾਈ ਨੇ ਮੈਨੂੰ ਕਿਹਾ ਸੀ ਨਾ, ਹਨਾ ਬਾਈ।
ਹਾਂ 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 ਹਾਂ, ਅੱਛਾ।
ਮੈਂ ਕਿਹਾ ਚੱਲ ਹੜੰਬਾ ਤਾਂ ਫਿਰ ਮੈਂ ਹਾਂ ਬਾਈ ਨੂੰ ਕਰਕੇ ਦੇਈਏ ਹੱਲ ਹੁਣ।
ਹਾਂ
ਵਧੀਆ ਕੀਤਾ।
ਆ ਇੱਕ ਮਿੰਟ ਮੈਂ ਇਹਨੂੰ ਉਹ ਕਰਦਾ, ਆ ਪਾਣੀ ਥੋੜਾ ਜਿਹਾ ਪਾ, ਥੋੜਾ ਹੋਰ ਹੋਰ ਹੈ।
ਬਾਈ, ਅੱਛਾ ਹੋਰ ਪਾਈਏ?
ਹਾਂ ਮੈਨੂੰ ਥੋੜਾ ਘੱਟ ਰੱਖੀ ਕਿਉਂਕਿ ਮੈਨੂੰ ਪਾਣੀ ਨਾਲ ਚੰਗੀ ਨਹੀਂ ਲੱਗਦੀ।
ਕੀ ਗੱਲ ਬਾਈ,
ਇਹ ਮੇਰੇ ਛੋਟਾ ਇਹਨੂੰ ਵੀ ਉਹ ਕਰ ਦਿੰਦਾ ਨਾ।
ਨਿਰੀ ਪੀਣ ਕਿੱਥੇ ਹੈਗੇ?
ਓ ਜੀਤੋ, ਜੀਤੋ ਆ ਦਾਲ ਦੂਲ ਲਿਆ ਕੇ ਦੇ ਨਾ ਸਾਨੂੰ। ਹਾਂ ਚਮਚਾ ਚੁਮਚਾ ਧਰ ਲਈ ਵਿੱਚ।
ਅੱਛਾ ਬਾਈ, ਤੂੰ ਇੱਕ ਗੱਲ ਨਾ ਹੋਰ ਮੰਨੇਗਾ ਨਹੀਂ, ਸਾਡੀ ਜ਼ਮੀਨ ਨਹੀਂ ਹੈਗੀ, ਨਿਰਾ ਸੋਨਾ ਸੋਨਾ ਉਹ।
ਕੀ?
ਹਾਂ ਇਹ ਤਾਂ ਗੱਲ ਸਹੀ ਆ ਬਈ
ਇੰਨਾ ਸੋਨਾ ਨਹੀਂ ਚੰਗਾ ਹੁੰਦਾ ਜਿੱਡਾ ਸਾਡੇ ਲਈ ਜ਼ਮੀਨ ਚੰਗੀ ਹੈ।
ਇਹ ਗੱਲ ਸਹੀ ਹੈ। ਹਾਂ, ਇਹ ਗੱਲ ਸਿਰਾ ਬਈ ਤੇਰੀ।
ਸਹੀ ਗੱਲ ਹੈ। ਤੇ ਹੋਰ ਦੱਸ ਬਾਈ ਵੀ ਤੂੰ ਠੀਕ ਰਹਿਣਾ ਹੈਗਾ ਜਮਾਂ?
ਵਧੀਆ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ।
ਚਲੋ ਚੰਗੀ ਗੱਲ ਹੈ। ਅੱਛਾ ਮੈਨੂੰ ਤਾਂ ਨਾ ਉਦੋਂ ਦਾ ਭਰਾਵਾ ਤੇਰਾ ਬੜੀ ਆਪਣਾ ਦੁੱਖ ਆਇਆ ਤੇ ਯਾਦ ਆਉਂਦੀ ਹੈ ਤੇਰੀ ਜਦੋਂ ਐਂ ਕਰ ਇੱਥੇ ਵਿਚਾਲੇ ਰੱਖ ਰੱਖ ਦੇ ਰੱਖ ਦੇ ਬਾ ਠੀਕ ਆ।
ਆ ਲਓ ਜੀ।
ਹੋਰ ਤੱਤੀ ਕਰਦੀ ਬਾਈ ਹੋਰਾਂ ਨੂੰ।
ਕੋਈ ਨਾ ਜੀ।
ਆਪਾਂ ਗੱਲਾਂ ਬਾਤਾਂ ਬਾਈ ਫੇਰ ਕਰਾਂਗੇ, ਮੈਂ ਕਹਿਣਾ ਪਹਿਲਾਂ ਥੋੜਾ ਥੋੜਾ ਖੇਡ ਲਈਏ। ਹੈ ਚੱਕੋ ਫਿਰ,
ਚਲੋ ਚਲੋ ਚੱਕੋ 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 ਸੱਚ ਤੇ ਫੜਾਓ। ਆ ਲੈ ਬਈ, ਆ ਲੈ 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 ਲੈ, ਹਾਂ ਇੱਧਰ ਫੜਾਓ ਇਹ ਇੱਥੇ ਲਾਓ,
ਲਓ ਬਾਈ। ਇਹ
ਆ ਲੈ।
ਇਹ ਹੁਣ ਲਾਓ। ਉਹ ਤੁਹਾਡੀ ਹੂੰ।
ਕਿਉਂ ਬਈ, ਜਾਂਦੀ ਹੈ ਨਾ ਕਾਲਜਾ ਚੀਰਦੀ?
ਮੈਂ ਤਾਂ ਬਾਈ ਪਾਣੀ ਹੋਰ ਪਾਉਣਾ।
ਆਖਰ ਤੂੰ ਪ੍ਰਾਹੁਣੇ ਆਪਦੀ ਹੈਂਡ ਪਕਾ ਹੀ ਗਿਆ, ਰੱਖ ਹੀ ਗਿਆ ਫਿਰ ਸਾਨੂੰ ਹੈ।
ਉਹ ਹਿੰਡ ਤਾਂ ਮੈਂ ਪਾਉਣੀ ਆ। ਗੱਲ ਪਤਾ ਕੀ ਹੁੰਦੀ ਹੈ ਬਾਈ ਜੱਸਾ ਸਿਆਂ, ਗੱਲ ਆਏ ਆ ਵੀ ਮੈਂ ਤਾਂ ਇੱਕ ਗੱਲ ਜਾਣਦਾ ਵੀ ਭਾਈ ਤੁਹਾਡੇ ਘਰੇ ਰਿਸ਼ਤੇਦਾਰ ਕੋਈ ਆਇਆ ਹੋਵੇ ਤੇ ਖਾਲੀ ਨਹੀਂ ਜਾਣਾ ਚਾਹੀਦਾ।
ਬਿਲਕੁਲ ਸਹੀ ਗੱਲ ਆ,
ਸੇਵਾ ਕਰੇ ਬਿਨਾ ਕਿਸੇ ਨੂੰ ਮੋੜੋ ਨਾ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਰਿਸ਼ਤੇਦਾਰ ਜਿਹੜੇ ਹੁੰਦੇ ਆ ਰੱਬ ਦਾ ਰੂਪ ਹੁੰਦੇ ਆ ਬਾਈ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਬਿਲਕੁਲ
ਹੈ
ਉਹ ਨਾਲੇ ਬਾਈ ਰਿਸ਼ਤੇਦਾਰ ਕਿਹੜਾ ਨਿੱਤਾ ਹੀ ਰਹਿੰਦੇ ਆ, ਉਹ ਇੰਨੇ ਚਿਰਾਂ ਬਾਅਦ ਆਉਂਦੇ ਨੇ।
ਉਹੀ ਤਾਂ ਗੱਲ। ਉਹ ਮੈਂ ਤੈਨੂੰ ਦੱਸੀ ਤਾਂ ਜਾਨਾ ਵੀ ਬਾਈ ਨੂੰ ਆਏ ਨੂੰ ਚਾਰ ਪੰਜ ਸਾਲ ਹੋ ਗਏ।
ਹੈਂ,
ਬਾਈ ਨੂੰ ਜਿੱਦੇ ਦੀ ਸਪਰੇਅ ਚੜੀ ਸੀ ਉਦੋਂ ਉਦੋਂ ਦਾ ਬਾਅਦ ਚ ਜਦੋਂ ਤੈਨੂੰ ਲੈ ਕੇ ਆਏ ਸੀ ਬਠਿੰਡੇ, ਉਦੋਂ ਇੱਕ ਦਿਨ ਇੱਥੇ ਆਇਆ ਸੀ, ਉਦੋਂ ਮੁੜ ਕੇ ਤਾਂ ਫਿਰ ਆਏ ਨਹੀਂ ਹੈ।
ਹਾਂ ਹਾਂ, ਤੇ ਆਪਾਂ ਨੂੰ ਵੇਖ ਲਾ ਕਿੰਨਾ ਚਿਰ ਹੋ ਗਿਆ ਆਪਾਂ ਗਏ ਨਹੀਂ ਕਿਤੇ।
ਹਾਂ, ਤੇ ਗਏ ਨਹੀਂ ਕਿਤੇ, ਉਹੀ ਤਾਂ ਗੱਲ ਹੈ।
ਹੈਂ,
ਉਹ ਪਤਾ ਕੀ ਚੱਕਰ ਹੈ? ਅੱਛਾ ਪਿੰਦਰ, ਆਪਾਂ ਤੋਂ ਐ ਹਿਸਾਬ ਦਾ ਜਦੋਂ ਇਹਦੇ ਵਰਗੇ ਹੁੰਦੇ ਸੀ, ਮੈਂ ਕਹਿੰਦਾ ਬਾਈ ਅਸੀਂ ਕੋਈ ਮੇਲਾ ਮਸਾਂ ਛੱਡੇ ਹੀ ਕੋਈ ਨਹੀਂ ਸੀ ਹੈ।
ਹਾਂ,
ਹਰ ਮੇਲੇ ਦੇ ਉੱਤੇ ਚੱਲ ਵਿੰਦਰਾ ਚੱਲੀਏ, ਚੱਲ ਕਿੱਕਰਾ ਚੱਲੀਏ, ਚੱਲ ਵਿੰਦਰਾ ਚੱਲੀਏ।
ਅਸੀਂ ਨਾ ਦਿਨ ਦੇਖਦੇ ਸੀ ਨਾ ਰਾਤ ਦੇਖਦੇ ਸੀ, ਚੱਲ ਵੀ ਚੱਲ ਜਿੱਧਰ ਜਾਣਾ ਤਾਂ ਜਾਣਾ ਹੀ ਜਾਣਾ
ਹਾਂ ਬਾਈ, ਅਸੀਂ ਕੈਂਠੇ ਪਾ ਲੈਣੇ ਗਲਾਂ ਦੇ ਵਿੱਚ ਤੇ ਖੁੰਡੇ ਲੈਣੇ ਫੜ, ਤੇ ਤੂੰ ਐ ਹਿਸਾਬ ਲਾ ਕਦੇ ਤਾਂ ਸਾਨੂੰ ਟਾਂਗਾ ਮਿਲਦਾ, ਕਦੇ ਸਾਨੂੰ ਬੱਸ ਮਿਲਦੀ, ਨਹੀਂ ਤਾਂ ਅਸੀਂ ਚੁੱਪ ਕਰਕੇ ਜਿਹਦੇ ਚੜ ਗਏ ਬਸ ਚੜ ਗਏ, ਜਿਹੜਾ ਹੀ ਲੈ ਜਾਂਦੇ ਸੀ।
ਬਾਈ। ਨਜ਼ਾਰੇ ਉਹ ਸੀ ਹਨਾ, ਅੱਜ ਕੱਲ੍ਹ ਤਾਂ ਕਿਹੜੇ ਨਜ਼ਾਰੇ ਰਹਿ ਗਏ ਆ।
ਹਾਂ, ਉਹ ਬਸ ਹੁਣ ਦੁਨੀਆ ਬਦਲ ਗਈ, ਦੌਰ ਬਦਲ ਗਿਆ ਬਾਈ ਹੈ।
ਹਾਂ
ਬਿਲਕੁਲ ਬਿਲਕੁਲ,
ਹੂੰ,
ਉਹ ਨਾ ਬਈ, ਆਪਦੇ ਆਪਦੇ ਟਾਈਮ ਦੇ ਨਜ਼ਾਰੇ ਸਾਰਿਆਂ ਨੂੰ ਚੰਗੇ ਲੱਗਦੇ ਆ।
ਹੂੰ, ਸਹੀ ਆ।
ਹਾਂ, ਇਹ ਤਾਂ ਗੱਲ ਸਹੀ ਹੈ।
ਜਿਵੇਂ ਹੁਣ ਇਹ ਨਜ਼ਾਰੇ ਲਈ ਜਾਂਦਾ।
ਹਾਂ,
ਵਾਹ।
ਲੈ ਪੁੱਤ, ਬਸ ਕਰੋ ਹੁਣ, ਪਾਈਓ ਚੱਲਣਾ ਵੀ ਆਪਾਂ।
ਉਹ ਬੇਬੇ ਚੱਲਣਾ ਕੀ ਹੈ, ਤੜਕੇ ਜਾਣਾ ਹੁਣ ਅੱਧੀ ਰਾਤ ਨੂੰ ਤੂੰ ਕਿੱਥੇ ਲੈ ਕੇ ਜਾਏਂਗੀ ਇਹਨਾਂ ਨੂੰ? ਹੈ ਉਹ ਮੇਰੀ ਗੱਲ ਸੁਣ ਬਈ, ਬੈਠੇ ਆ ਨਾ ਅੱਜ, ਉਹ ਮਸਾਂ ਤਾਂ ਮੇਰੇ ਰਿਸ਼ਤੇਦਾਰ ਆਏ, ਅੱਜ ਤਾਂ ਮੈਨੂੰ ਸਮਾਂ ਦੀ ਰਿਸ਼ਤੇਦਾਰਾਂ ਕੋਲੇ ਬੈਠਣ ਦੇ ਵੀ।
ਫਿਰ ਸਾਰੀ ਰਾਤ ਤਾਂ ਨਹੀਂ ਪੀ ਜਾਣੀ, ਗੱਲਾਂ ਬਾਤਾਂ ਕਰੋ।
ਉਹ ਬੇਬੇ ਗੱਲਾਂ ਹੀ ਕਰੀ ਜਾਂਦੇ ਆ, ਹਜੇ ਤਾਂ ਅੱਧੀ ਨਹੀਂ ਕੀਤੀ, ਤੂੰ ਆਪ ਹੀ ਗਈ ਉੱਤੇ ਹੈ।
ਹਾਂ
ਉਹ ਬੇਬੇ ਇਹ ਅੰਦਰ ਜਾਊਗੀ ਤਾਂ ਗੱਲਾਂ ਬਾਹਰ ਆਉਣਗੀਆਂ।
ਲੈ ਦੇਖ, ਗੱਲਾਂ ਦੇਖ ਕਰਦੇ ਆ, ਇਹਨਾਂ ਨਾਲ ਹੀ ਜ਼ਿਆਦਾ ਗੱਲ ਆਊਗੀ। ਚੱਲ ਕੋਈ ਨਾ, ਰੋਟੀ ਪਾਣੀ ਖਾ ਲਓ, ਆਜੋ।
ਆ ਕੋਈ ਨਹੀਂ, ਖਾ ਲੈਣਾ, ਤੁਸੀਂ ਪੈ ਜਾਓ। ਤੁਹਾਨੂੰ ਮੈਂ ਇੱਕ ਗੱਲ ਆਖਾਂ, ਅੱਛਾ ਬੁੜੀਆਂ ਦਾ ਨਾ ਕੰਮ ਹੁੰਦਾ ਹੀ ਟੋਕਣਾ ਬਈ, ਹਰ ਗੱਲ ਦੇ ਵਿੱਚ ਹੀ ਟੋਕ ਪਾਉਂਦੀਆਂ, ਹਰ ਗੱਲ 'ਚ ਹੀ ਟੋਕ ਪਾਉਂਦੀਆਂ। ਤੇ ਪਰ ਮੈਂ ਇੱਕ ਗੱਲ ਜਾਣਦਾ ਬਾਈ, ਜਿੱਥੇ ਆ ਰਾਣੀ ਬੈਠੀ ਹੁੰਦੀ ਆ ਨਾ, ਉੱਥੇ ਨਹੀਂ ਕੋਈ ਟੋਕ ਮਾਰਦਾ।
ਸੋਲਾਂ ਨੇ ਸੱਚ ਕਿਹਾ ਬਾਈ ਤੂੰ।
ਸਹੀ ਗੱਲ ਆ। ਇੱਕ ਗੱਲ ਹੋਰ ਦੱਸਾਂ ਮੈਨੂੰ, ਮੈਂ ਗੱਲ ਦੱਸਦਾ, ਇਹ ਇੱਥੇ ਰੱਖਣ ਦੇ ਬਿਰਲ ਚ, ਠੀਕ ਹੈ?
ਇੱਕ ਮਿੰਟ ਫਿਰ ਬਾਈ, ਇੱਕ ਮਿੰਟ, ਇੱਕ ਮਿੰਟ ਬਸ।
ਮੈਂ ਤੁਹਾਨੂੰ ਹਾਂ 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 ਲਾ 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 ਇੱਕ ਵਾਰੀ ਨਾ ਬਾਈ ਤੂੰ ਕਹੇਗਾ ਵੀ ਗੱਲ ਕੀ ਕਹਿੰਦਾ ਬਿੰਦਰਾ, ਦੱਸ ਦਿਆਂ ਤੇਰੇ ਵਾਲੀ ਗੱਲ ਜਿਹੜੀ ਮੇਲੇ 'ਚ ਹੋਈ ਸੀ ਵੇ, ਉਹੀ ਤੇਰੀ ਤਲਵੰਡੀ ਵਾਲੀ ਮੇਲੇ ਵਾਲੀ ਗੱਲ।
ਉਹ ਕਿਹੜੀ ਹੋਈ? ਓਏ ਹੋਏ, ਰਹਿਣ ਦੇ।
ਇਹਨੂੰ ਮੈਂ ਤੈਨੂੰ ਗੱਲ ਆਦਾ ਬਾਈ, ਅਸੀਂ ਬਾਈ ਵਾਗੇ ਤਲਵੰਡੀ ਮੇਲੇ ਤੇ।
ਅੱਛਾ।
ਅਸੀਂ ਮੇਲੇ ਤੇ ਵਾਗੇ ਤੇ ਭਾਈ ਆਥਣੇ ਜੇ ਅਸੀਂ ਗੇੜਾ ਆ ਦੇ ਕੇ ਹੁਣ ਉੱਥੇ ਉਹ ਆਪਣਾ ਉੱਥੇ ਕਿਹੜਾ ਕੋਈ ਕਮਰੇ ਹੁੰਦੇ ਸੀ ਉਦੋਂ ਤੇ ਜਾਂ ਕੋਈ ਗੱਲ ਸੀਗੀ ਤੇ ਸਰਾਂ ਹੁੰਦੀ ਸੀ ਕਿਸੇ ਦੇ ਜਾ ਕੇ ਇੱਥੇ ਅਸੀਂ ਬੈ ਬੂ ਜਾਂਦੇ, ਅਸੀਂ ਡਿੱਗ ਜਾਂਦੇ ਭਾਈ।
ਹੂੰ।
ਉੱਥੇ ਅਸੀਂ ਭਾਈ ਤੇ ਅਸੀਂ ਪੈ ਗਏ ਭਾਈ ਉੱਥੇ ਕਿਸੇ ਦਿਨ ਉਹ ਕਰਕੇ ਤੇ ਆਹ ਰਾਤ ਨੂੰ ਬਾਥਰੂਮ ਕਰਨ ਦੇ ਵਿੱਚ ਭੱਗ ਗਿਆ ਵੀ ਬਾਥਰੂਮ ਕਰਕੇ ਜਾ ਕੇ ਤੇ ਵਾਪਸ ਆ ਕੇ ਤੇ ਮੈਨੂੰ ਭਾਲੇ ਕਹਿੰਦਾ ਇੱਥੇ ਤਾਂ ਕਿ ਮੇਰਾ ਬਾਈ ਪਿਆ ਸੀ, ਇਹਨੇ ਭਾਈ ਕਿਸ ਤੋਂ ਉਹ ਕਰਤਾ ਤੇ ਉੱਥੇ ਪਈ ਸੀ ਬੁੜੀ ਕੋਈ ਤੇ ਭਾਈ ਉਹ ਬੁੜੀ ਤਾਂ ਪੈ ਗਈ ਇਹਦੇ ਮਗਰ ਜੁੱਤੀ ਲੈ ਕੇ, ਕਹਿੰਦੀ ਖੜ ਜਾ ਤੇਰੇ ਪਿਓ ਦੇ ਸਾਲਿਆ, ਹੁਣ ਤੂੰ ਮੇਰੇ ਉੱਤਰ ਜਾਈ ਨਾ।
ਹਾਂ।
ਕਹਿੰਦਾ ਨਹੀਂ ਮੇਰਾ ਬਾਈ ਪਿਆ ਸੀ। ਕਹਿੰਦੀ ਮੈਂ ਬਣਾਉਣੀ ਤੇਰਾ ਬਾਈ ਤੇਰਾ ਇੱਥੇ। ਉਹ ਮੈਨੂੰ ਪਤਾ ਲੱਗਿਆ, ਮੈਂ ਕਿਹਾ ਕੰਜਰਾ ਮੈਂ ਤਾਂ ਤੇਰੇ ਨਾਲ ਖੜਾ ਸੀ ਮਗਰਲੇ ਪਾਸੇ। ਅੱਛਾ ਇਹ ਤੇ ਜਿੱਤਰ ਬਈ ਮੈਂ ਚੁੱਪ ਹੀ ਕਰਕੇ ਰਿਹਾ, ਮੈਂ ਕਿਤੇ ਹੋਰ ਮੈਨੂੰ ਢਟਾ ਲੈਣਾ।
ਬਚ ਗਿਆ ਫਿਰ ਤੂੰ ਉੱਤੇ।
ਅੱਛਾ ਪ੍ਰਾਹੁਣਿਆ,
ਉਹ ਬਾਈ ਬਸ ਬਚ ਹੀ ਗਏ।
ਹੂੰ
ਫਿਰ ਗੱਲ ਦੱਸ ਫਿਰ,
ਹਾਂ ਬਾਈ ਪੁੱਛ।
ਕੀ ਕਹਿੰਦੇ ਹੈਪੀ ਹੋਣੀ ਫਿਰ?
ਹੈਪੀ ਹੋਣੀ
ਅੱਛਾ ਪ੍ਰਾਹੁਣਿਆ, ਐਂ ਦੱਸ ਫਿਰ, ਕੀ ਕਹਿੰਦੇ ਹੈਪੀ ਦੇ ਸਹੁਰੇ?
ਬਾਈ ਉਹਨਾਂ ਨੇ ਹੁਣ ਕੀ ਕਹਿਣਾ ਭਲਾਂ ਦੀ, ਉਹਨਾਂ ਨਾਲ ਤਾਂ ਮੁੱਕੀ ਟੁੱਕੀ ਹੈ ਹੁਣ। ਹੈ ਤੂੰ ਸਿਆਣਾ ਹੀ ਹੈ, ਆਪਣਾ ਭਾਈ ਕਾਕਾ ਨਹੀਂ ਰਿਹਾ, ਅਗਲਿਆਂ ਨੇ ਤਾਂ ਫਿਰ ਹੁਣ ਆਪਦੀ ਕੁੜੀ ਕਿਤੇ ਨਾ ਕਿਤੇ ਤੋਰਨੀ ਹੈ ਨਾ, ਫਿਰ ਹੁਣ ਤਾਂ ਕੀ ਕਹਿਣਾ ਉਹਨਾਂ ਨੇ।
ਹੂੰ, ਮੈਂ ਤਾਂ ਸੁਣਿਆ ਪ੍ਰਾਹੁਣਿਆ ਤੂੰ
ਮੈਂ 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 ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਮੈਂ ਤਾਂ ਕੁਝ ਨਹੀਂ ਕਿਹਾ। ਉਹ ਕਹਿੰਦੇ ਸੀਗੇ ਵੀ ਦੇਖ ਲਓ ਪੰਚਾਇਤ ਦੇ ਵਿੱਚ, ਤੁਹਾਨੂੰ ਪਤਾ ਫਿਰ ਦੋ ਦੋ ਗੱਲਾਂ ਕਰਨ ਵਾਲੇ ਵੀ ਹੁੰਦੇ ਆ। ਅਗਲੇ ਕਹਿੰਦੇ ਵੀ ਕਿੱਕਰ ਸਿਆਂ ਹੁਣ ਤੇਰੇ ਭਰਾ ਦੀ ਮੰਗ ਆ ਵੀ ਤੂੰ ਚਾਦਰ ਪਾ ਲਾ, ਚੱਲ ਵੀ ਵੱਡੇ ਵੱਡੇ ਇਹੋ ਜਿਹੀਆਂ ਗੱਲਾਂ ਕਰਦੇ ਆਏ ਆ, ਤਾਂ ਕਰਕੇ ਬਈ ਹੋ ਗਈ ਗੱਲ, ਹੋਰ ਨਹੀਂ ਮਤਲਬ ਕੋਈ ਮੈਂ।
ਉਹ ਮੈਂ ਤਾਂ ਇਹ ਸੁਣਿਆ ਸੀ ਵੀ ਤੁਸੀਂ ਵੀ ਇਹ ਆਗਿਆ ਦੇਤੀ ਵੀ ਕੁੜੀ ਨੂੰ ਅੱਗੇ ਤੋਰੋ।
ਹਾਂ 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 ਮੈਂ ਕਿਹਾ ਸੀ, ਮੈਂ ਕਿ ਸਾਰਿਆਂ ਨੇ ਕਿਹਾ ਸੀ ਵੀ ਭਾਈ ਤੁਸੀਂ ਕੁੜੀ ਨੂੰ ਜਿੱਥੇ ਤੋਰਨਾ ਤੋਰ ਲਓ, ਐਂ ਕਿਹਾ ਸੀ ਭਾਈ। ਹਾਂ ਐਂ ਆਖਿਆ ਸੀ ਅਸੀਂ, ਕਿਹਾ ਸੀ। ਹਾਂ ਹੁਣ ਮੈਨੂੰ ਗੱਲ ਯਾਦ ਆ ਗਈ। ਬਿੰਦਰਾ ਤੂੰ ਪੈਗ ਪਾਣਾ ਯਾਰ, ਗੱਲਾਂ ਹੀ ਤੋਰ ਲਈਆਂ ਹੋਰ ਪਾਸੇ। ਆਹ ਵਾਲਾ ਪੁਰਾਣਾ ਸੁੱਟ ਦੇ ਹਨਾ, ਆਹ ਨਵਾਂ ਪਾਓ ਬਾਈ। ਆ ਪਹਿਲਾਂ ਬਾਈ ਨੂੰ ਪਾ ਯਾਰ ਇੱਧਰ, ਇਹਨੂੰ ਬਣਾ ਕੇ ਦੇ, ਠੀਕ ਹੈ ਨਾ ਬਾਈ? ਪਾਣੀ ਪਾ ਦੇ ਥੋੜੇ ਥੋੜੇ ਪਾਈ, ਪਾਣੀ ਬਾਹਲਾ ਨਾ ਪਾਈ। ਆ ਮੇਰਾ ਤਾਂ ਕੋਈ ਨਹੀਂ, ਚੱਲ ਲੈ ਹੂੰ ਲੈ ਲੈ ਇੱਧਰ ਆ ਆ ਬਾਈ ਨੂੰ ਦੇ ਪਾ ਕੇ, ਇਹ ਇੱਧਰ ਲਿਆ, ਇਹ ਚ ਪਾ ਦੇ, ਇਹ ਚ ਪਾ ਦੇ। ਲੈ ਵੀ ਤੂੰ ਪੈਗ ਲਾ ਕਰ ਆ, ਚੱਕ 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 ਆ ਲਾ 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 ਇਹ
ਖੇਡ ਜੋ, ਖੇਡ ਜੋ।
ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ? ਨਾਲੇ ਆਹ ਗੱਲ ਕਿਹਨੇ ਕਹੀ ਹੋਈ ਵੀ ਮੈਂ ਆਖਤਾ ਵੀ ਇਹਨੂੰ ਕਿਤੇ ਹੋਰ ਤੋਰ ਦੇ? ਕਿਤੇ ਇਹ ਮੇਰੇ ਤੋਂ ਜਾਣ ਕੇ ਤਾਂ ਨਹੀਂ ਪੁੱਛਦੇ? ਅਹ, ਨਹੀਂ ਨਹੀਂ, ਐਂ ਤਾਂ ਨਹੀਂ। ਅਹ, ਚਲੋ ਦੇਖੀ ਜਾਊ ਜੋ ਹੋਊ।
ਉਹ ਕੀ ਸੋਚਣ ਲੱਗ ਗਿਆ ਪ੍ਰਾਹੁਣਿਆ?
ਨਹੀਂ ਨਹੀਂ, ਕੁਛ ਨਹੀਂ। ਅਹ, ਤੁਸੀਂ ਪ- ਪੈਗ ਪਾ ਨਾ ਬਈ, ਲਾ ਤੂੰ ਲਾ ਲਓ ਬਸ। ਅਹ, ਅਹ, ਹੋਰ ਬਣਾਓ ਪੈਗ ਬਾਈ ਨੂੰ। ਆ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਤੁਸੀਂ ਲਾ ਲਓ।
ਉਹ ਕੋਈ ਨਹੀਂ, ਠੀਕ ਠਾਕ ਹੀ ਹੈ, ਬਾਹਲੀ ਉਹ ਨਹੀਂ ਹੈਗੀ ਇਹ, ਠੀਕ ਹੀ ਹੈ ਬਸ।
ਹਾਂ।
ਹਾਂ ਬਾਈ ਜੀ, ਖਿੱਚੋ।
ਨਹੀਂ ਤਾਂ ਉਹਨਾਂ ਨੇ ਖਾ ਲਈ। ਉਹ ਆਣਾ ਧਰ ਤੂੰ, ਇਹ ਤਾਂ ਗਰਮ ਹੋਊਗਾ, ਤੂੰ ਨਾ ਮੋਟਰ ਚਲਾ।
ਉਹ ਪੁੱਤ ਮੋਟਰ ਲਾਈਟ ਨਹੀਂ ਹੈਗੀ, ਕੀ ਕਰਾਂ?
ਫਿਰ ਰੋਕ ਕੇ ਪਿਆ ਦਾਂਗੇ ਦਸ ਮਿੰਟ, ਠੰਡਾ ਪਾਣੀ ਪੀ ਲੈਣਗੇ, ਆ ਤਾਂ ਬਾਹਲਾ ਗਰਮ ਹੈ, ਬਿਮਾਰ ਨਾ ਹੋ ਜਾਣ।
ਬੇ ਤਿਆਈਆਂ ਮਰ ਰਹੀਆਂ ਨੇ, ਥੋੜਾ ਖਾਣਾ ਪੀ ਲੈਣ ਦੇ ਵਿਚਾਰੀਆਂ ਨੂੰ।
ਚੱਲ ਕੋਈ ਨਾ ਫਿਰ,
ਹੋਰ ਆ ਹੋਰ ਭਰ ਲਿਆ ਬਾਲਟੀ ਇਹਦੇ ਨੇ।
ਚੱਲ ਮੈਂ ਪਿਆ ਦਿੰਦਾ ਪਾਣੀ ਤਾਂ, ਤੇ ਦੁਬਾਰਾ ਕੱਖ ਪੱਠੇ ਵੀ ਪਾਉਣੇ ਆ ਇਹਨਾਂ ਨੂੰ ਮੈਂ। ਜਾਂ ਮੈਂ ਪਿਆ ਦਿੰਦਾ ਪਾਣੀ।
ਚੰਗਾ।
ਆ ਵਿੱਚੋਂ ਰੇਤਾ ਰੂਤਾ ਤਾਂ ਮੈਂ ਸਾਫ਼ ਕਰ ਲਿਆ ਕਰ ਮਾੜਾ ਮੋਟਾ।
ਉਹ ਆਈ ਪਿਆ ਦੀ ਪਾਣੀ, ਮੈਂ ਤਾਂ ਆਈ ਚੱਕ ਲਈ ਪੁੱਤ ਬਾਲਟੀ, ਮੈਂ ਤਾਂ ਦੁਬਾਰੇ ਪ-
ਕੌਣ ਹੈ?
ਬਾਈ ਅਮਰਜੀਤ।
ਆ ਕਿਵੇਂ ਆ ਗਿਆ? ਆ ਜਾ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਹੋ? ਠੀਕ ਹੋ?
ਹਾਂ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਆ ਪੁੱਤ ਕੰਮੋ, ਆ ਉਰੀ ਮੰਜਾ ਲਿਆ।
ਤੇ ਬਾਈ ਅਮਰਜੀਤ ਹੈਗੇ?
ਨਹੀਂ, ਉਹ ਤਾਂ ਬਾਹਰ ਗਏ ਵੇ ਆ ਬਾਪੂ, ਤਾਂ ਦੋ ਦਿਨਾਂ ਨੂੰ ਆਉਣਗੇ। ਕਿਵੇਂ, ਕੰਮ ਸੀਗਾ ਕੋਈ?
ਹਾਂ, ਉਹਨਾਂ ਦਾ ਕੰਮ ਸੀਗਾ।
ਦੱਸੋ, ਆਜੋ ਬਹਿ ਕੇ ਗੱਲ ਕਰ ਲੈਂਦੇ ਆ।
ਬਹਿ ਜਾਓ ਜੀ।
ਕੰਮੋ, ਦੋ ਤਿੰਨ ਕੱਪ ਨਾ ਚਾਹ ਦੇ ਬਣਾ ਦੇ ਚੰਗਾ।
ਹਾਂ ਮੈਂ ਬਣਾਉਣੀ, ਪਹਿਲਾਂ ਪਾਣੀ ਲਿਆਈ ਪੁੱਤ।
ਆਜੋ ਬਹਿ ਜਾਓ ਬਾਈ,
ਚੰਗਾ। ਹਾਂ
ਬਹਿ ਜਾ ਮਾਂ।
ਬਹਿ ਜਾ ਭਾਈ, ਬਹਿ ਜਾ,
ਚੱਲ ਪਾਣੀ ਮੈਂ ਰੋਕ ਕੇ ਹੀ ਪਿਆ ਦਿੰਦਾ, ਬਹਿ ਜਾ ਕੋਈ ਨਾ।
ਬਹਿ ਜਾ ਪੁੱਤ, ਤੂੰ ਬਹਿ ਜਾ, ਕੋਈ ਨੀ, ਮੈਂ ਤਾਂ ਇੱਥੇ ਬਹਿ ਜਾਊਂ।
ਕੋਈ ਨਾ, ਬਹਿ ਜਾਓ। ਹੋਰ ਠੀਕ ਹੈ ਸਾਰੇ ਆਪਣੇ?
ਭੂਆ ਆ ਗਈ। ਹਾਂ ਹਾਂ ਵਧੀਆ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ ਬਈ?
ਹਾਂ ਵਧੀਆ ਭੈਣ।
ਲੈ ਇੱਥੇ ਬਹਿ ਜਾ ਭੂਆ, ਬਹਿ ਜਾ ਬਹਿ ਜਾ ਭੂਆ।
ਹਾਂ ਜੀ।
ਬਹਿ ਜਾ ਸ਼ਨੀ, ਬਹਿ ਜਾ ਪੁੱਤ।
ਨਾ ਨਾ, ਬਸ ਬਸ ਭੂਆ, ਕੋਈ ਨਾ।
ਹਾਂ ਬਈ, ਹੋਰ ਕਿਵੇਂ ਗੇੜਾ ਮਾਰਿਆ?
ਮੈਂ ਤਾਂ ਮਾਰਿਆ ਵੀ ਆਪਣਾ ਕੋਈ ਕਰਿਆ ਫੈਸਲਾ ਜੀ ਗੁੱਡੀ ਦਾ?
ਪਹਿਲੀ ਗੱਲ ਤਾਂ ਐਂ ਸੀਗਾ ਜੀ, ਹਲੇ ਬਾਪੂ ਹੈ ਨਹੀਂ, ਬਾਪੂ ਦੋ ਦਿਨਾਂ ਨੂੰ ਆਊਗਾ।
ਠੀਕ ਹੈ।
ਬਾਕੀ ਉਹਨਾਂ ਨੇ ਆਪਾਂ ਨੂੰ ਡੇਢ ਮਹੀਨੇ ਦਾ ਟਾਈਮ ਦਿੱਤਾ ਸੀਗਾ, ਹਲੇ ਤਾਂ ਦਿਨ ਹੀ ਮੈਨੂੰ ਲੱਗਦਾ ਵੀਹ ਕੁ ਹੋਏ ਆ ਹਨਾ।
ਵੀਹ ਦਿਨ ਹੋਏ ਆ ਹਜੇ ਅੱਜ।
ਹਾਂ, ਦਿਨ ਤਾਂ ਪੱਚੀ ਕੁ ਹੋਇਆ। ਮੈਂ ਇੱਧਰ ਆਇਆ ਸੀ, ਮੈਂ ਚੱਲ ਮੈਂ ਜਾਇਆ ਮੈਂ ਤੁਹਾਡੇ ਕੋਲੇ।
ਪਾਣੀ ਲੈ ਲੈ ਬਈ, ਪਾਣੀ ਪੀ ਲੈ।
ਭੈਣ ਜੀ, ਦਿਨਾਂ ਜਾਂਦੇ ਹੁਣ ਤਾਂ ਪਤਾ ਲੱਗਦਾ ਹੀ ਨਹੀਂਗਾ, ਪੱਚੀ ਹੋ ਗਏ, ਗਾਹਾਂ ਵੀ ਵੀਹ ਪੱਚੀ ਦਿਨ ਟੱਪ ਜਾਣਗੇ। ਕੋਈ ਗੁੱਡੀ ਦਾ ਤੁਹਾਨੂੰ ਹੱਲ ਕਰਨਾ ਹੀ ਪਊਗਾ।
ਗੱਲ ਤਾਂ ਐ ਆ ਬਾਈ, ਐਡੀ ਕਾਹਲੀ ਵੀ ਕਾਹਦੀ ਹੈਗੀ ਹੈਂ? ਉਹ ਕਿਹੜਾ ਕਿਤੇ ਬਾਹਰ ਫਿਰਦੀ ਹੈਗੀ, ਘਰੇ ਬੈਠੀ ਆ ਆਪਦੇ। ਬਾਕੀ ਬਾਪੂ ਆ ਜਾਊਗਾ ਦੋ ਦਿਨਾਂ ਨੂੰ, ਉਹਨਾਂ ਨਾਲ ਅਸੀਂ ਰਾਏ ਸਲਾਹ ਕਰਕੇ ਦੱਸ ਦਿਆਂਗੇ ਤੁਹਾਨੂੰ।
ਚਲੋ ਤਾਂ ਕੋਈ ਨਹੀਂ, ਰਾਏ ਕਰ ਲਓ। ਮੈਂ ਤੁਹਾਡੇ ਪੱਖ ਦੀ ਗੱਲ ਕਰਦਾ, ਮੈਂ ਕੋਈ ਐ ਨਹੀਂਗਾ ਵੀ ਉੱਧਰਲੇ ਜ਼ਿਆਦਾ ਜ਼ੋਰ ਪਾਉਣਾ ਗਾ।
ਕੋਈ ਨਾ ਭਾਈ, ਹਜੇ ਸਾਡੀ ਕੋਈ ਰਾਏ ਨਹੀਂ ਬਣੀ। ਕੋਈ ਰਾਏ ਵਾ- ਵਾੜੀ ਕਰਾਂਗੇ, ਸਾਰਾ ਟੱਬਰ ਬੈਠ ਕੇ ਕੋਈ ਗੱਲਬਾਤ ਕਰਾਂਗੇ। ਇਹ ਕੋਈ ਗਾਈਆਂ ਮੈਸਾਂ ਵਾਲਾ ਕੰਮ ਤਾਂ ਹੈ ਨਹੀਂਗਾ ਵੀ ਕੇਰਾ ਰੱਸਾ ਲਵੇੜਤਾ ਤਾਂ ਠੀਕ ਹੈਗਾ, ਧੀ ਧਿਆਣੀ ਤੋਰਨੀ ਹੈਗੀ, ਕੋਈ ਛੋਟੀ ਗੱਲ ਨਹੀਂ ਹੈਗੀ ਇਹ।
ਉਹ ਤਾਂ ਗੱਲ ਠੀਕ, ਉਹ ਤਾਂ ਗੱਲ ਠੀਕ ਹੈ ਭੈਣ ਜੀ ਤੁਹਾਡੀ।
ਮੰਮੀ, ਰੈਵਾੜੀ ਵਾਲੀ ਇਹ ਚ ਕਿਹੜੀ ਗੱਲ ਹੈਗੀ? ਨਾਲੇ ਉਹਨੂੰ ਕਹਿ ਤਾਂ ਆਏ ਸੀਗੇ ਵੀ ਸੌ ਹੱਥ ਰੱਸਾ ਸਿਰੇ ਤੇ ਗੰਢ ਤੇ ਉਹਦੇ ਤਾਂ ਅਸੀਂ ਕੁੜੀ ਤੋਰਦੇ ਨਹੀਂ ਹੈਗੇਗੇ, ਇਦੋਂ ਤਾਂ ਅਸੀਂ ਕੁੜੀ ਨੂੰ ਖੂਹ 'ਚ ਧੱਕਾ ਦੇ ਦਾਂਗੇ।
ਬਸ ਬਈ।
ਨਾਲੇ ਉਹਦਾ ਤਾਂ ਤੈਨੂੰ ਪਤਾ ਹੀ ਆ, ਸ਼ਰੇਆਮ ਧੱਕਾ ਕਰੀ ਜਾਂਦਾ ਉਹ ਬੰਦਾ ਤਾਂ।
ਹਾਂ ਸਿਰੀ
ਚੱਲ ਮੈਂ ਤਾਂ ਤੁਹਾਡੇ ਵਾਲੇ ਪਾਸੇ ਹਾਂ ਜੀ। ਹੈਂ, ਚੱਲ ਜਦੋਂ ਬਾਈ ਜੀ ਆ ਗਏ ਉਹਨਾਂ ਨਾਲ ਕਰ ਲਿਓ ਗੱਲ। ਹੈਂ,
ਤੁਸੀਂ ਨਾ ਉਹ ਭੈਣ ਜੀ ਦਾ ਨੰਬਰ ਲੈ ਲਓ, ਗੱਲ ਕਰਿਓ।
ਆ ਨੰਬਰ ਦੇ ਦਿਓ ਤੁਸੀਂ, ਮੈਂ ਗੱਲ ਕਰ ਲੂੰਗੀ।
ਗੱਲ ਤਾਂ ਇਹ ਆ ਨਾ ਬਾਈ ਵੀ ਜੇ ਤੂੰ ਸਾਡੇ ਵਾਲੇ ਪਾਸੇ ਹੁੰਦਾ ਤੂੰ ਚੱਲ ਆਉਂਦਾ ਨਹੀਂ ਸੀਗਾ। ਚੱਲ ਜੇ ਹੁਣ ਤੂੰ ਆ ਵੀ ਗਿਆ ਤੇ ਤੈਨੂੰ ਸਾਫ਼ ਗੱਲ ਦੇਖ, ਸਾਡੀ ਬਹੂ ਨੇ ਵੀ ਮੁਕਾਤੀ, ਉਹੀ ਸਾਡੀ ਰਾਏ ਆ ਸਾਰੇ ਟੱਬਰ ਦੀ ਇੱਕੋ ਹੀ, ਤੇ ਅਸੀਂ ਸਾਡਾ ਤਾਂ ਹੈ ਹੀ ਨਹੀਂ ਮਨ ਭਾਈ ਅਸੀਂ ਉੱਥੇ ਕੁੜੀ ਤੋਰੇ।
ਉਹ ਤਾਂ ਖਾਂਦਾ ਅੜਾਉਂਦਾ, ਉਹਨੂੰ ਤਾਂ ਚੜੀ ਦੀ ਨਹੀਂ ਲੱਥੀ ਦੀ ਨਹੀਂ ਹੈਗੀ ਗੀ, ਇੱਥੇ
ਹਾਂ
ਨਾਲੇ ਕਿੱਥੇ ਮੇਰੀ ਧੀ, ਕਿੱਥੇ ਮੇਰੀ ਧੀ, ਕਿੱਥੇ ਉਹ ਬੁੜਾ ਖੁੰਡ
ਰਹਿੰਦਾ।
ਹਾਂ, ਤੇ ਬਾਕੀ ਉਹ ਪਰਿਵਾਰ ਧੀਆਂ ਦਾ ਪਿਓ ਹੈ, ਮੁਟਿਆਰਾਂ ਤੋਂ ਉਹਦੇ ਧੀਆਂ ਹੋਈਆਂ ਪਈਆਂ ਗੀਆਂ, ਤੇ ਭਾਈ ਸਾਡੀ ਕੁੜੀ ਕਿੱਥੇ?
ਹੈ ਹਜੇ ਉੱਤੋਂ ਧੌਂਸ।
ਅਸੀਂ ਹੁਣ ਵੀਹ ਸਾਲ ਦੀ ਸਾਡੀ ਕੁੜੀ ਹੈ, ਪੰਦਰਾਂ ਪੰਦਰਾਂ ਸਾਲ ਦੀਆਂ ਉਹਦੀਆਂ ਧੀਆਂ।
ਉਹਨੇ ਤਾਂ ਬਹਿ ਕੇ ਖਿੱਲੀ ਉਡਾਈ ਹੈਗੀ ਆਪਣੀ ਮਨਿੰਦਰ ਦੀ ਸਾਰਿਆਂ ਦੇ ਵਿੱਚ। ਅਸੀਂ ਉਹਦੇ ਜਾਵਾਂਗੇ ਦੁਬਾਰੇ, ਅਸੀਂ ਤਾਂ ਉਹਦੇ ਦਰਵਾਜ਼ੇ ਤੇ ਨਹੀਂ ਜਾਂਦੇ ਹੁਣ, ਨਾ ਉਹਨੂੰ ਆਉਣ ਦਈਏ ਇੱਥੇ।
ਚੱਲ ਕੋਈ ਨਹੀਂ ਭੈਣ ਜੀ, ਚਲੋ ਜੋ ਮੈਂ ਤੁਹਾਡਾ ਫੈਸਲਾ ਹੈਗਾ ਮੈਂ ਜਾ ਕੇ ਦੱਸ ਦੂੰਗਾ। ਹੈਂ,
ਚੱਲ ਪਹਿਲੀ ਗੱਲ ਤਾਂ ਬਾਈ ਬੈਠੋ, ਚਾਹ ਪੀ ਲਓ।
ਆ
ਇਹ
ਹਾਂ ਚਾਹ,
ਚਾਹ ਧਰੀ ਹੋਈ ਹੈਗੀ।
ਗੱਲ ਨੂੰ ਇਹ ਗੱਲ ਨੂੰ ਨਾ ਤੁਸੀਂ ਬੰਦ ਹੀ ਕਰ ਦਿਓ। ਅਸੀਂ ਸਾਡੀ ਕੁੜੀ ਨੂੰ ਨਾ ਮਸਾਂ ਇਹ ਦੁੱਖ ਚੋਂ ਕੱਢ ਰਹੇ ਹਾਂ, ਤੇ ਉਹ ਤਾਂ ਸਾਰਾ ਦਿਨ ਚੁੱਪ ਚੁੱਪ ਰਹਿੰਦੀ ਆ, ਪਹਿਲਾਂ ਹੀ ਨਹੀਂ ਬੋਲਦੀ।
ਚਲੋ ਠੀਕ ਹੈ ਜੀ। ਹੈਂ,
ਹਾਂ, ਤੇ ਬਾਕੀ ਬਾਪੂ ਦਾ ਜਿਵੇਂ ਵੀ ਫੈਸਲਾ ਹੋਇਆ ਉਹ ਤੁਹਾਨੂੰ ਆਪ ਹੀ ਦੱਸ ਦਊਗਾ।
ਕੋਈ ਨਹੀਂ, ਚੱਲ ਕੇ ਰੰਗ ਕਰ ਲਿਓ। ਹੈਂ, ਨਾ ਚੱਲ ਬਸ ਕੋਈ ਨਹੀਂ, ਚਾਹ ਦੇ।
ਚੱਲ ਬਹਿ ਜਾਓ, ਚਾਹ ਤਾਂ ਪੀ ਲਓ।
ਦੇਖ ਲੈ, ਇਹਨੂੰ ਨੀ ਸ਼ਰਮ ਆਉਂਦੀ ਹੈਗੀ ਹੈ।
ਨਾ ਹੁਣ ਇਹ ਕਿਵੇਂ ਤੁਰ ਗਿਆ?
ਤੁਰ ਜਾਣ ਦੇ ਇਹਨੂੰ, ਪਿਆ ਉਹਨੇ ਲੌਂਗ ਲੈਚੀਆਂ ਵਾਲੀ।
ਲੱਗ ਗਿਆ ਪਤਾ, ਲੱਗ ਗਿਆ ਪਤਾ
ਹਾਂ,
ਮੈਂ ਤਾਂ ਨਾ ਮੇਰੀ ਗੱਲ ਸੁਣ ਲੈ, ਉਹ ਘੱਗਰੀ ਜਿਹੀ ਵਾਲੀ ਨੂੰ ਤੇ ਇਹਨੂੰ, ਇਹ ਵੀ ਮੈਨੂੰ ਜ਼ਹਿਰ ਵਰਗੇ ਲੱਗਦੇ, ਇਹਨਾਂ ਨੂੰ ਨਾ ਵੜਨ ਨਾ ਦਿਆ ਕਰੋ ਘਰੇ।
ਕੀ ਜਵਾਬ ਹੈ। ਖਬਰਾਂ ਕਿੱਥੋਂ ਚੱਕਿਆ ਮੂੰਹ ਅੰਦਰ।
ਉਹਨੂੰ ਨੀ ਸ਼ਰਮ ਆਉਂਦੀ ਜਿਹੜਾ ਭੇਜਦਾ ਹੈਗਾ ਵੀ ਜਦੋਂ ਅਸੀਂ ਤੈਨੂੰ ਚੌਰਿਆ ਇੱਕ ਵਾਰੀ ਜਵਾਬ ਦੇ ਆਏ, ਰੋਜ਼-ਰੋਜ਼ ਉਹੀ ਗੱਲ ਉਹੀ ਗੱਲ, ਤੂੰ ਵਿਆਹ ਕਰਾਉਣ ਦੇ ਕਾਬਲ ਹੈ ਹੁਣ?
ਜਾਣ ਕੇ ਕਰਦਾ, ਜਾਣ ਕੇ ਕਰਦਾ ਬੀਬੀ, ਉਹ ਜਾਣ ਕੇ ਤਾਂ ਉਸ ਜਮਾਉਂਦਾ ਆਪਣੇ ਤੇ।
ਖਬਰ ਇਹਨੂੰ ਵੀ ਮੰਮੀ, ਇਹਨੂੰ ਵੀ ਲਾਲਚ ਦੇਤਾ ਹੋਣਾ ਵੀ ਤੂੰ ਜਾ ਕੁੜੀ ਤਰਾ, ਤੈਨੂੰ ਤੋਲਾ ਹੋਰ ਪਾ ਦਾਂਗੇ।
ਬਿੱਲੇ ਲਾਲਚ ਦਾ ਮਾਰਾ ਨਹੀਂ ਫਿਰਦਾ ਇਹ, ਪੂਛ ਚੱਕੀ ਲਾਲਚ ਦਾ ਮਾਰਾ ਆਇਆ। ਅੱਜ ਉਹ ਘੱਗਰੇ ਜੇ ਵਾਲੀ ਨਹੀਂ ਆਈ, ਅੱਜ ਆਪ ਆ ਗਿਆ ਚੱਕ ਕੇ ਬੂਥੜ ਇੱਧਰ ਨੂੰ।
ਹੂੰ।
ਮੈਨੂੰ ਐ ਨਹੀਂ ਸਮਝ ਲੱਗਦੀ ਵੀ ਇਹ ਜਿੱਦ ਕਾਹਦੀ ਫੜੀ ਬੈਠਾ ਬੰਦਾ ਵੀ ਯਾਰ ਹਾਂ ਹਾਂ ਮੈਂ ਇਹਨੂੰ ਆਪਦੇ ਘਰ ਹੀ ਲੈ ਕੇ ਜਾਣਾ। ਉਹਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਵੀ ਦੋ ਧੀਆਂ ਮੇਰੇ ਆਪਦੇ ਆ।
ਮੈਂ ਤਾਂ ਨਾ ਉਹ ਗੱਲ ਤੋਂ ਹੈਰਾਨ ਆ ਗਈ ਵੀ ਉਹਦੀ ਭੈਣ ਵੀ।
ਉਹੀ ਤਾਂ ਗੱਲ ਹੈ।